ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪ੍ਰਸਿੱਧ ਪੰਜਾਬੀ ਗਾਇਕ Rajvir Jawanda ਇਸ ਸਮੇਂ ਇੱਕ ਬਹੁਤ ਗੰਭੀਰ ਹਾਲਤ ਦੇ ਵਿੱਚੋਂ ਲੰਘ ਰਿਹਾ ਹੈ, ਜੋ ਦ੍ਰਿਸ਼ ਕੋਈ ਵੀ ਆਪਣੇ ਵੈਰੀ ਨਾਲ ਵੀ ਨਹੀਂ ਚਾਹ ਸਕਦਾ। ਹਾਲ ਹੀ ਦੇ ਵਿੱਚ ਉਸ ਦੀ ਤਬੀਅਤ ਬਾਰੇ ਡਾਕਟਰਾਂ ਦੀਆਂ ਨਵੀਆਂ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਇਹ ਖਬਰ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਸ ਦੇ ਫੈਨ ਲਗਾਤਾਰ ਉਸ ਦੀ ਸਿਹਤ ਲਈ ਦੁਆਵਾਂ ਕਰ ਰਹੇ ਹਨ ਕਿ ਸ਼ਾਇਦ ਰੱਬ ਦੀ ਕਿਰਪਾ ਨਾਲ ਕੋਈ ਅਜਿਹਾ ਚਮਤਕਾਰ ਹੋ ਜਾਵੇ ਅਤੇ Rajvir Jawanda ਮੁੜ ਬਿਲਕੁਲ ਸਿਹਤਮੰਦ ਹੋ ਕੇ ਸਭ ਦੇ ਸਾਹਮਣੇ ਵਾਪਸੀ ਕਰੇ। ਪਰ ਅਫਸੋਸ ਨਾਲ ਸਾਂਝਾ ਕਰਨਾ ਪੈ ਰਿਹਾ ਹੈ ਕਿ ਰਾਜਵੀਰ ਜਵੰਦੇ ਦੀ ਸਿਹਤ ਬਾਰੇ ਬਹੁਤ ਦੁਖਦਾਈ ਜਾਣਕਾਰੀ ਸਾਹਮਣੇ ਆਈ ਹੈ। ਡਾਕਟਰਾਂ ਵੱਲੋਂ ਕੀਤੀ ਗਈ ਐਮ ਆਰ I report ਦੇ ਅਨੁਸਾਰ ਉਸ ਦਾ ਦਿਮਾਗ ਪੂਰੀ ਤਰ੍ਹਾਂ ਸੌ ਪਰਸੈਂਟ ਡੈਮੇਜ ਹੋ ਚੁੱਕਿਆ ਹੈ। ਦਿਲ ਤੋਂ ਇਲਾਵਾ ਸਰੀਰ ਦੇ ਹੋਰ ਸਾਰੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਹਾਲਾਤ ਹੋਰ ਵੀ ਵਧੇਰੇ ਖਤਰਨਾਕ ਹੋ ਸਕਦੇ ਹਨ ਅਤੇ ਉਹਨਾਂ ਨੇ ਬੇਵੱਸੀ ਨਾਲ ਹੱਥ ਖੜ੍ਹੇ ਕਰ ਦਿੱਤੇ ਹਨ। ਇਹ ਸਾਰੀ ਸਥਿਤੀ ਸੁਣ ਕੇ ਦਿਲ ਬਹੁਤ ਭਾਰੀ ਹੋ ਜਾਂਦਾ ਹੈ। ਜਿਹੜਾ ਚਿਹਰਾ ਹਮੇਸ਼ਾ ਲੋਕਾਂ ਦੇ ਮਨ ਮੋਹ ਲੈਂਦਾ ਸੀ, ਉਹ ਅੱਜ ਬਿਲਕੁਲ ਉਦਾਸੀ ਵਿੱਚ ਛਾਇਆ ਹੋਇਆ ਹੈ। ਅਸੀਂ ਸਾਰੇ ਵਾਹਿਗੁਰੂ ਕੋਲ ਅਰਦਾਸ ਕਰੀਏ ਕਿ ਉਹ ਆਪਣੀ ਰਹਿਮਤ ਵਾਲੀ ਨਿਗਾਹ ਰੱਖੇ ਅਤੇ ਰਾਜਵੀਰ ਨੂੰ ਮੁੜ ਪੂਰੀ ਤਰ੍ਹਾਂ ਠੀਕ ਕਰੇ। ਲੋਕਾਂ ਦੀ ਖੁਆਇਸ਼ ਹੈ ਕਿ ਉਹ ਦੁਬਾਰਾ ਸਟੇਜ ਤੇ ਵਾਪਸੀ ਕਰੇ ਅਤੇ ਸਭ ਦੇ ਚਿਹਰਿਆਂ ਤੇ ਮੁਸਕਾਨ ਵਾਪਸ ਲਿਆਵੇ। ਤਾਂ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਨਾਂ ਲਿਖਣਾ ਭੁੱਲਿਓ ਤਾਂ ਜੋ ਇਹ ਅਰਦਾਸ ਹੋਰ ਵੀ ਬੁਲੰਦ ਹੋ ਸਕੇ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।